ਅੱਜ ਦੇ ਦਿਨ ਦੀਆਂ ਹੋਣ ਵਧਾਈਆਂ, Nakodar ਦੇ ਵਿੱਚ ਖੁਸ਼ੀਆਂ ਛਾਈਆਂ। ਵੇੜ ਭਰਿਆ ਸੰਗਤਾਂ ਨਾਲ।
ਕੋਈ ਨਹੀਂ, ਕੋਈ ਗੱਲ ਨਹੀਂ। ਬੋਲ ਸਾਚੇ ਦਰਬਾਰ ਕੀ ਜੈ।
बोਲ साचे दरबार की जय।
ਭਗਵਤੀ ਮਾਂ ਬਖਸ਼ੇ, ਜੋਤੀ ਲਾਲੀ ਬਖਸ਼ੇ ਔਰ ਇਹਨਾਂ ਦੇ ਕਾਰਜ ਜਿਹੜੇ ਉਹ ਰਾਸ ਹੋਣ ਸਾਡੇ।
ਜੈਕਾਰਾ ਮਾਤਾ ਆਸ਼ਾ ਦੇਵੀ ਦਾ, ਜੈਕਾਰਾ ਚਿੰਤਾਪੁਰਨੀ ਦਾ, ਜੈਕਾਰਾ ਜਵਾਲਾ ਜੀ ਦਾ, ਜੈਕਾਰਾ ਛਿੰਨ ਮਸਤਕਾ ਦਾ। ਹਰੀ ਬੋਲ ਰਾਮ ਬੋਲ ਨੌਜਵਾਨ ਸਭਾ ਨਕੋਦਰ ਵੱਲੋਂ 41ਵਾਂ ਸਾਲਾਨਾ ਜਾਗਰਣ ਮਾਤਾ ਆਸ਼ਾ ਦੇਵੀ ਦਰਬਾਰ ਤੇ ਹੋ ਰਿਹਾ ਵਾ। ਉਸ ਦੇ ਸੰਬੰਧ ਵਿੱਚ ਵਰੁਣ ਦੇ ਘਰ ਅੱਜ ਝੰਡਾ ਲੈ ਕੇ ਆਏ ਨੇ। ਧਵਜਾ ਸਾਰੇ ਸ਼ਹਿਰ ਦੇ ਵਿੱਚ ਨਿਕਲੀ ਆ। ਸਾਡੇ ਇਲਾਕੇ ਦੇ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ ਜੀ ਇੱਥੇ ਸਪੈਸ਼ਲ ਸਾਡੇ ਤੋਂ ਨਾਲ ਪਹੁੰਚੇ ਨੇ ਆਸ਼ੀਰਵਾਦ ਲੈਣ ਦੇ ਲਈ। ਗੱਲਬਾਤ ਕਰ ਲੈਂਦੇ ਆ ਇਹਨਾਂ ਨਾਲ ਥੋੜੀ ਜਿਹੀ। ਮਾਤਾ ਆਸ਼ਾ ਦੇਵੀ ਦਾ 41ਵਾਂ ਜਾਗਰਣ ਹਰੀ ਬੋਲ ਰਾਮ ਬੋਲ ਵੱਲੋਂ ਕਰਵਾਇਆ ਜਾ ਰਿਹਾ। ਵਰੁਣ ਦੇ ਘਰ ਅੱਜ ਤੁਸੀਂ ਪਹੁੰਚੇ ਹੋ ਮਹਾਮਾਈ ਦਾ ਆਸ਼ੀਰਵਾਦ ਲੈਣ ਦੇ ਲਈ।
ਬਿਲਕੁਲ ਜੀ, ਸਾਡਾ ਯੰਗ ਮੁੰਡਾ ਆ, ਸਟਾਰ ਆ ਸਾਡਾ ਇਹ ਵਰੁਣ ਗਾਬਾ ਨਕੋਦਰ ਦਾ, ਔਰ ਸਾਰਾ ਇਹ ਜਿਹੜਾ ਸਾਡਾ ਸੁੰਦਰ ਨਗਰ ਆ, ਸਾਰੇ ਮਿਲ ਕੇ ਮਾਂ ਆਸ਼ਾ ਦੇਵੀ ਦੇ ਮੰਦਿਰ ਵਾਸਤੇ, ਜਾਗਰਣ ਵਾਸਤੇ ਇਹ ਝੰਡੇ ਦੀ ਰਸਮ ਹੁੰਦੀ ਹੈ ਜੀ। ਔਰ ਮੈਨੂੰ ਐ ਲੱਗਦਾ ਕਿ ਵੀ ਜਿਵੇਂ ਮਾਂ ਆਸ਼ਾ ਦੇਵੀ ਦਾ ਜਿਹੜਾ ਨਾ ਨਕੋਦਰ ਤੇ ਖਾਸ ਕਿਰਪਾ ਹੋਵੇ, ਕਿਉਂਕਿ ਨਕੋਦਰ, ਖਾਸ ਕਰਕੇ ਨਕੋਦਰ, ਨੂਰਮਹਿਲ, ਸਾਰਾ ਹਲਕਾ, ਮੈਂ ਜਦੋਂ ਇੱਕ ਦੋ ਵਾਰੀ ਗਈ ਹਾਂ ਤਾਂ ਤਕਰੀਬਨ ਮਤਲਬ ਉਹਨਾਂ ਦਿਨਾਂ ਦੇ ਵਿੱਚ ਪੂਰਾ ਹਲਕਾ ਹੀ ਜਿਹੜਾ ਸਾਡਾ ਨਕੋਦਰ ਸ਼ਹਿਰ ਖਾਸ ਤੌਰ ਤੇ ਮੈਨੂੰ ਲੱਗਦਾ ਘਰ ਭਰਤੀ ਲੋਕ ਜਿਹੜੇ ਨੇ ਉਹ ਆਸ਼ਾ ਦੇਵੀ ਮੰਦਿਰ ਜਾਂਦੇ ਨੇ, ਧਾਰਮਿਕ ਭੇਦਭਾਵ ਨੂੰ ਪਿੱਛੇ ਛੱਡ ਕੇ, ਕਿਉਂਕਿ ਹਰ ਇੱਕ ਇਨਸਾਨ ਉੱਥੇ ਮਿਲਦਾ। ਮਾਂ ਆਸ਼ਾ ਦੇਵੀ ਜੀ ਸਭ ਤੇ ਕਿਰਪਾ ਦ੍ਰਿਸ਼ਟੀ ਆਪਣੀ ਬਣਾਈ ਰੱਖਣ, ਇਸੇ ਤਰ੍ਹਾਂ ਹੀ ਸਭ ਨੂੰ ਇੱਕ ਨਾ ਇੱਕ ਜਗ੍ਹਾ ਤੇ, ਮਾਨਵਤਾ ਨੂੰ ਇੱਕ ਜਗ੍ਹਾ ਤੇ ਜੋੜ ਕੇ ਰੱਖਣ, ਸਾਨੂੰ ਸਭ ਨੂੰ ਇੱਕ ਦੂਸਰੇ ਨਾਲ ਜੋੜ ਕੇ ਰੱਖਣ। ਔਰ ਇਹ 41ਵਾਂ ਜਿਹੜਾ ਮਾਂ ਆਸ਼ਾ ਦੇਵੀ ਦੀ ਜਾਗਰਣ ਦੇ ਸੰਬੰਧ ਦੇ ਵਿੱਚ ਇਸ ਮੁਹੱਲੇ ਨੇ, ਸੁੰਦਰ ਨਗਰ ਨੇ ਉਦਮ ਕਰਦੇ ਆ, ਹਰ ਸਾਲ ਕਰਦੇ ਆ, ਇਹਨਾਂ ਤੇ ਵੀ ਮਾਂ ਆਸ਼ਾ ਦੇਵੀ ਆਪਣੀ ਖਾਸ ਕਿਰਪਾ ਰੱਖੇ ਜੀ।
ਮੈਂ ਕੁਝ ਚਲੋ ਪੁੱਛਣਾ ਤਾਂ ਨਹੀਂ ਚਾਹੀਦਾ, ਪੁੱਛਣਾ ਚਾਹਾਂਗਾ, ਤੁਸੀਂ ਆਸ਼ਾ ਦੇਵੀ ਗਏ ਹੋ? ਕਿੰਨੀ ਵਾਰੀ ਗਏ ਹੋ?
ਹਾਂ, ਮੈਂ ਪਿਛਲੇ ਸਾਲ ਗਈ ਸੀ।
ਪਿਛਲੇ ਸਾਲ।
ਉਸ ਤੋਂ ਪਿਛਲੇ ਸਾਲ ਵੀ ਗਈ, ਇਸ ਵਾਰ ਵੀ ਜਾਊਂਗੀ।
ਇੱਕ ਤੁਹਾਨੂੰ ਅਸੀਂ ਰਿਕੁਐਸਟ ਕਰ ਦਿੰਦੇ ਆ, ਨਕੋਦਰ ਵੱਲੋਂ ਹੀ ਕਰ ਦਿੰਦੇ ਆ ਜਿਹੜੀ ਉੱਥੇ ਸੜਕ ਬਣੀ ਗਈ ਆ, ਸੜਕ ਮਾਰਗ ਆ ਜਿਹੜਾ, ਉਹ ਨਾਰੀ ਪਿੰਡ ਤੋਂ ਉਰੇ ਤੱਕ ਤਾਂ ਸਰਕਾਰ ਨੇ ਬਣਾ ਦਿੱਤਾ, ਪਿੱਛੋਂ ਛੱਡ ਦਿੱਤਾ ਆ।
ਜੀ। ਓਕੇ।
ਤੁਸੀਂ ਕੋਸ਼ਿਸ਼ ਕਰਨੀ ਆ ਵੀ ਉਹ ਸੜਕ ਜਿਹੜਾ ਮਾਰਗ ਜਿਹੜਾ ਉਹ ਵੀ ਬਾਕੀ ਦਾ ਵੀ ਬਣ ਜਾਵੇ।
ਬਿਲਕੁਲ, ਪਿਛਲੇ ਸਾਲ ਵੀ, ਉਸ ਤੋਂ ਪਿਛਲੇ ਸਾਲ ਵੀ ਮੇਰੀ ਉਦੋਂ ਮਾਨਯੋਗ ਸਾਡੇ ਐਮਐਲਏ ਜਿੰਪਾ ਜੀ ਮੰਤਰੀ ਸੀਗੇ, ਜਿਨ੍ਹਾਂ ਨੇ ਕਮਿਟਮੈਂਟ ਕੀਤੀ ਸੀ ਬਣਾਉਣ ਦੀ। ਹੁਣ ਇਸ ਵਾਰ ਮੈਂ ਜਾਊਂਗੀ, ਜਿੱਥੇ ਕਿਤੇ ਕਮੀ ਪੇਸ਼ੀ ਦਿਸੂਗੀ, ਅਸੀਂ ਅਗਲੇ ਸਾਲ ਵਾਸਤੇ ਉਹ ਵੀ ਕਰਾਂਗੇ।
ਬਿਲਕੁਲ ਜੀ, ਇਹ ਨਕੋਦਰ ਨਿਵਾਸੀਆਂ ਨਹੀਂ, ਪੰਜਾਬ ਵਾਸੀ ਸਾਰੇ ਜਾਂਦੇ ਨੇ ਹੁਣ।
ਬਿਲਕੁਲ, ਬਿਲਕੁਲ।
ਦੇਸ਼ ਵਿਦੇਸ਼ ਦੇ ਵਿੱਚ ਜਿਹੜੀ ਮਹਾ
ਸਭ ਦੇ ਸਾਂਝੇ, ਸਭ ਦੇ ਸਾਂਝੇ, ਸਭ ਦੇ ਸਾਂਝੇ।
ਹਾਂ, ਬਿਲਕੁਲ।
ਧੰਨਵਾਦ।
ਵਰੁਣ ਗਾਬਾ ਜੀ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਐਮਐਲਏ ਮੈਡਮ ਵਿਧਾਇਕ ਸਾਡੇ ਕੋਲ ਅੱਜ ਪਹੁੰਚੇ ਨੇ ਆਸ਼ੀਰਵਾਦ ਲੈਣ ਲਈ।
ਇਹ ਬਿਲਕੁਲ ਇਹਨਾਂ ਦੀ ਕਿਰਪਾ ਜੀ।
ਜੀ।
ਹਾਂਜੀ ਹਾਂਜੀ।
ਇੱਕ ਮੁਸਕਰਾ ਰਹੇ ਹੋ ਨਾਲ ਨਾਲ, ਹੈ ਰੌਣਕਾਂ ਲਾਈਆਂ ਪੂਰੀਆਂ।
ਜੈ ਜੈਕਾਰ ਆ ਜੀ, ਜੈ ਮਾਤਾ ਦੀ ਬਸ।
ਜੈ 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 ਮਾਤਾ ਦੀ, ਜੈ ਮਾਤਾ।
Thank you ਜੀ।
ਜੈ ਮਾਤਾ।
ਜੈ ਮਾਤਾ।
ਹਾਂਜੀ ਸਰ,
ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਵਰੁਣ ਗਾਬਾ ਨੂੰ, ਖਾਸ ਕਰਕੇ ਸੁੰਦਰ ਨਗਰ ਨੂੰ ਵੀ ਅੱਜ ਮਹਾਮਾਈ ਦੀ ਜਿਹੜੀ ਧਵਜਾ ਵਾ, ਉਹ ਸੁੰਦਰ ਨਗਰ ਵਰੁਣ ਗਾਬਾ ਜੀ ਦੇ ਘਰ ਪਹੁੰਚੀ ਆ। ਮੈਂ ਸਾਰੇ ਸੁੰਦਰ ਨਗਰ ਨੂੰ, ਸਮਸਤ ਨਕੋਦਰ ਨਿਵਾਸੀਆਂ ਨੂੰ, ਖਾਸ ਕਰਕੇ ਵਰੁਣ ਗਾਬਾ ਜੀ ਦੇ ਪਰਿਵਾਰ ਨੂੰ ਇਸ ਗੱਲ ਦੀ ਬਹੁਤ ਬਹੁਤ ਵਧਾਈ ਦਿੰਦਾ ਔਰ ਪ੍ਰਮਾਤਮਾ ਅੱਗੇ, ਮਹਾਮਾਈ ਅੱਗੇ, ਮਾਂ ਚਿੰਤਪੁਰਨੀ ਅੱਗੇ ਅਰਦਾਸ ਕਰਦਾ ਕਿ ਵਰੁਣ ਗਾਬਾ ਔਰ ਖਾਸ ਕਰਕੇ ਸੁੰਦਰ ਨਗਰ ਨਕੋਦਰ 'ਚ ਹਮੇਸ਼ਾ ਆਪਣਾ ਆਸ਼ੀਰਵਾਦ ਬਣਾਏ ਰੱਖੇ। ਜੈ ਸ਼੍ਰੀ ਰਾਮ।
ਬਹੁਤ ਸ਼ੁਕਰੀਆ ਭਾਈ। ਸਿੰਗਰ ਸਾਡੇ ਨਾਲ ਮਾਤਾ ਦੇ ਭਜਨ ਗਾਉਂਦੇ ਨੇ ਸੁਰਿੰਦਰ ਜੀ। ਬਹੁਤ ਵਾਰੀ ਮੈਂ ਇਹਨਾਂ ਨਾਲ ਚਿੰਤਪੁਰਨੀ ਵੀ ਗਿਆ, ਹੋਰ ਜਗ੍ਹਾ ਵੀ ਗਾਉਂਦੇ ਨੇ। ਸਰ, ਅੱਜ ਧਵਜਾ ਲੈ ਕੇ ਆਏ ਹੋ, ਕਿਸ ਤਰ੍ਹਾਂ ਲੱਗਾ ਨਕੋਦਰ?
ਬਹੁਤ ਵਧੀਆ ਜੀ। ਹਰ ਸਾਲ ਅਸੀਂ ਗਾਬਾ ਜੀ ਦੇ ਘਰ ਆਉਂਦੇ ਹਾਂ ਮਹਾਮਾਈ ਦੀ ਧਜਾ ਲੈ ਕੇ। ਆਸ਼ਾ ਦੇਵੀ ਦਰਬਾਰ ਤੇ 41ਵਾਂ ਜਾਗਰਣ ਹੋ ਰਿਹਾ, ਉਹਦੇ ਉਪਲਕਸ਼ ਦੇ ਵਿੱਚ ਅਸੀਂ ਧਜਾ ਲੈ ਕੇ ਗਾਬਾ ਸਾਹਿਬ ਦੇ ਘਰ ਆਏ ਹਾਂ ਔਰ ਭਗਵਤੀ ਇਹਨਾਂ ਦੀ ਆਸ ਮੁਰਾਦ ਪੂਰੀ ਕਰੇ। ਜੈ ਮਾਤਾ ਦੀ।
ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਹਾਂਜੀ, ਜੈ ਮਾਤਾ ਦੀ, ਜੈ ਮਾਤਾ ਦੀ। ਮੈਂ ਆਸ਼ਾ ਦੇਵੀ ਦਰਬਾਰ ਦਾ 41ਵਾਂ ਜਗਰਾਤਾ ਹਰੀ ਬੋਲ ਰਾਮ ਬੋਲ ਨੌਜਵਾਨ ਸਭਾ ਵੱਲੋਂ ਸਾਰੇ ਨਕੋਦਰ ਨਿਵਾਸੀਆਂ ਨੂੰ ਸੂਚਿਤ ਕੀਤਾ ਜਾਂਦਾ ਕਿ ਜਾਗੇ ਦੇ ਰੌਣਕ ਨੂੰ ਵਧਾਓ ਤੇ ਮਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਮਾਤਾ ਦੀ।
ਬਹੁਤ ਬਹੁਤ ਸ਼ੁਕਰੀਆ ਜੀ। 41ਵਾਂ ਜਾਗਰਣ ਹਰੀ ਬੋਲ ਰਾਮ ਬੋਲ ਨੌਜਵਾਨ ਸਭਾ ਵੱਲੋਂ 41ਵਾਂ ਜਾਗਰਣ ਮਾਂ ਆਸ਼ਾ ਦੇਵੀ ਦਰਬਾਰ ਨਾਰੀ ਪਿੰਡ ਦੇ ਕੋਲ ਆ, ਮੰਗੂਵਾਲ ਦੇ ਕੋਲ ਮਨਾਇਆ ਜਾ ਰਿਹਾ ਵਾ, ਜਿਸ ਦੇ ਵਿੱਚ 29 ਤਰੀਕ, ਇੱਕ ਹੋਰ ਮੈਂ ਦੱਸ ਦਵਾਂ, 29 ਤਰੀਕ ਦਿਨ ਮੰਗਲਵਾਰ ਨੂੰ ਮਹਾਮਾਈ ਦਾ ਵਿਸ਼ਾਲ ਜਾਗਰਣ ਮਾਤਾ ਆਸ਼ਾ ਦੇਵੀ ਭਵਨ ਤੇ ਕਰਵਾਇਆ ਜਾ ਰਿਹਾ ਵਾ। ਸਾਰਿਆਂ ਨੂੰ ਹੁੰਮ ਹੁਮਾ ਕੇ ਪੁੱਜਣ ਦੀ ਅਪੀਲ ਕੀਤੀ ਜਾਂਦੀ ਆ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar News, Nakodar.